ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਅੱਜ ਦੋਸਤੋ ਆਪਾਂ ਬੜੇ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ। ਉਹਦਾ ਇੱਕ ਕਾਰਨ ਇਹ ਵਾ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਕਰਕੇ ਦੁਨੀਆ ਦਾ ਬਹੁਤ ਨੁਕਸਾਨ ਹੋਇਆ ਵਾ ਤੇ ਹੋਰ ਵੀ ਕਾਫੀ ਸਟੇਟਸ ਹੈਗੀਆਂ ਵਾ ਜਿੱਥੇ ਹੜ੍ਹਾਂ ਦੇ ਆਉਣ ਕਰਕੇ ਲੋਕਾਂ ਦਾ ਨੁਕਸਾਨ ਹੋਇਆ ਵਾ। ਇਸ ਕਰਕੇ ਆਪਾਂ ਵੀਡੀਓ ਨਹੀਂ ਪਾਈ, ਤਾਂ ਕਿ ਆਪਾਂ ਵੀਡੀਓ ਪਾਉਣਾ ਸਹੀ ਨਹੀਂ ਸਮਝਿਆ। ਅੱਜ ਆਪਾਂ ਦੋਸਤੋ ਵੀਡੀਓ ਬਣਾਈ ਆ, ਲੇਕਿਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਇੱਕ ਬੇਨਤੀ ਆ ਕਿ ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਵਾ ਜਾਂ ਜਿਨ੍ਹਾਂ ਲੋਕਾਂ ਦੇ ਜੀਅ ਗਵਾਚ ਚੁੱਕੇ ਨੇ ਜਾਂ ਜਿਨ੍ਹਾਂ ਲੋਕਾਂ ਦੇ ਜੀਆਂ ਦੀ ਮੌਤ ਹੋ ਚੁੱਕੀ ਆ, ਉਹਨਾਂ ਵਾਸਤੇ ਆਪਾਂ ਅਰਦਾਸ ਕਰੀਏ ਕਿ ਵਾਹਿਗੁਰੂ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹੁਣ ਆਪਾਂ ਦੋਸਤੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕਿ ਆਪਾਂ ਤੁਹਾਨੂੰ ਹਰ ਵਾਰੀ ਕਹਿੰਦੇ ਹੁੰਨੇ ਆ ਕਿ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ, ਆਪਣਾ ਘਰ, ਮਕਾਨ, ਦੁਕਾਨ, ਸ਼ੈੱਡ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ, ਡਿਸਕ੍ਰਿਪਸ਼ਨ ਵਿੱਚ ਸਾਡਾ ਨੰਬਰ ਚੱਲਦਾ ਪਿਆ, ਤੁਸੀਂ ਉਸ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆ ਹੁਣ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਪ੍ਰਾਪਰਟੀ। ਦੋਸਤੋ, ਇਹ ਜਿਹੜੀ ਦੁਕਾਨ ਹੈਗੀ ਆ, ਦੁਕਾਨ ਹੈਗੀ ਆ 25 ਗਜ਼ ਦੀ। ਫਰੰਟ ਹੈਗਾ ਇਹਦਾ 10 ਫੁੱਟ ਦਾ ਤੇ ਜਿਹੜੀ ਇਹਦੀ ਲੰਬਾਈ ਹੈਗੀ ਆ, ਉਹ 23 ਜਾਂ 24 ਫੁੱਟ ਦੀ ਹੈਗੀ ਆ। ਆਓ ਹੁਣ ਤੁਹਾਨੂੰ ਅੰਦਰੋਂ ਦੁਕਾਨ ਦਿਖਾਉਂਦੇ ਆਪਾਂ। ਆ ਇਹਨਾਂ ਨੇ ਨਾ ਸ਼ੀਸ਼ਾ ਲਗਵਾਇਆ ਹੋਇਆ ਵਾ, ਬਹੁਤ ਹੀ ਵਧੀਆ ਸ਼ੀਸ਼ੇ ਦਾ ਦਰਵਾਜ਼ਾ ਬਣਾਇਆ ਹੋਇਆ ਵਾ। ਇਹਦਾ ਸਿਕਿਉਰਿਟੀ ਲੌਕ ਵੀ ਲੱਗਾ ਹੋਇਆ ਵਾ। ਤੇ ਇਹ ਜਿਹੜਾ ਸ਼ਟਰ ਹੈ ਨਾ, ਸ਼ਟਰ ਦੋਸਤੋ ਇਹਨਾਂ ਦੇ ਆਮ ਲੌਕ ਨਹੀਂ ਲੱਗੇ ਹੋਏ, ਇਹਦੀ ਬੜੀ ਅਲੱਗ ਜਿਹੀ ਤੇ ਯੂਨੀਕ ਜਿਹੇ ਟਾਈਪ ਦੇ ਲੌਕ ਲੱਗੇ ਤੇ ਬੜੀ ਅਲੱਗ ਜਿਹੀ ਚਾਬੀ ਬਣੀ ਹੋਈ ਆ, ਜਿਹੜੀ ਕਿ ਸ਼ਾਇਦ ਹੀ ਕਿਸੇ ਦੀ ਬਣੀ ਹੋਈ। ਮੈਂ ਤਾਂ ਅਜੇ ਤੱਕ ਦੇਖੀ ਨਹੀਂ ਕਿਸੇ ਸ਼ਟਰ ਨੂੰ ਇਦਾਂ ਦੀ ਸਿਕਿਉਰਿਟੀ ਵਾਲਾ ਲੌਕ ਲੱਗਾ ਆ। ਇਹਨਾਂ ਨੇ ਦੁਕਾਨ ਪਹਿਲੇ ਕੀਤੀ ਸੀ ਰੈਡੀਮੇਡ ਦੀ ਤੇ ਉਹ ਇਹਨਾਂ ਨੇ ਕਿਸੇ ਕਾਰਨ ਕਰਕੇ ਆਪਣੀ ਦੁਕਾਨ ਕਰਤੀ ਹੈ ਖਾਲੀ। ਮੁੰਡਾ ਚੱਲਿਆ ਇਹਨਾਂ ਦਾ ਬਾਹਰ ਤੇ ਹੁਣ ਇਹਨਾਂ ਨੇ ਦੁਕਾਨ ਕਰਨੀ ਆ ਸੇਲ। ਤੇ ਆਓ ਆਪਾਂ ਤੁਹਾਨੂੰ ਦੁਕਾਨ ਦਿਖਾਉਂਦੇ ਆ। ਅੱਜ ਦੋਸਤੋ ਥੱਲੇ ਵੀ ਦੇਖ ਸਕਦੇ ਹੋ, ਇਹਨਾਂ ਨੇ ਟਾਇਲ ਵਗੈਰਾ ਦਾ ਨਾ ਵਰਕ ਬੜਾ ਵਧੀਆ ਕਰਵਾਇਆ ਹੋਇਆ ਵਾ। ਆ ਵੀ ਇਹਨਾਂ ਨੇ ਦੀਵਾਰ ਤੇ ਟਾਇਲ ਵਗੈਰਾ ਲਗਵਾਈ ਹੋਈ ਹੈ, ਟਾਇਲ ਬਹੁਤ ਸੋਹਣੀ ਲਗਾਈ ਹੋਈ ਆ। ਉੱਪਰ ਇਹਨਾਂ ਨੇ ਵਾਲ ਪੱਟੀ ਕੀਤੀ ਹੋਈ ਆ ਤੇ ਮੇਰੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੰਨੀ ਸ਼ਾਨਦਾਰ ਡਾਊਨ ਸੀਲਿੰਗ ਕਰਵਾਈ ਹੋਈ ਆ। ਤੇ ਇਹਦੇ ਵਿੱਚ ਹੀ ਇਹਨਾਂ ਨੇ ਲਾਈਟਾਂ ਦੇ ਕਨੈਕਸ਼ਨ ਵੀ ਦਿੱਤੇ ਹੋਏ ਤੇ ਲਾਈਟਿੰਗ ਵਗੈਰਾ ਸਾਰੀ ਇਹਨਾਂ ਨੇ ਸਟਾਰਟ ਕੀਤੀ ਹੋਈ ਆ। ਤੇ ਇਹ ਇਹਨਾਂ ਨੇ ਦੋਸਤੋ ਬਣਾਇਆ ਆਪਣਾ ਛੋਟਾ ਜਿਹਾ ਵਾਸ਼ਰੂਮ, ਬਾਥਰੂਮ ਬਣਾਇਆ ਹੋਇਆ ਇਹਨਾਂ ਨੇ। ਇਹ ਵੀ ਇਹਨਾਂ ਨੇ ਬਹੁਤ ਹੀ ਵਧੀਆ ਬਣਾਇਆ। ਅੰਦਰੋਂ ਤੁਹਾਨੂੰ ਲਾਈਟ ਔਨ ਕਰਕੇ ਦਿਖਾ ਦਿੰਨੇ ਆ। ਦੁਕਾਨ ਬੰਦ ਹੋਣ ਕਰਕੇ ਨਾ ਸਫਾਈ ਦਾ ਕੰਮ ਹੋਣ ਵਾਲਾ ਸੀਗਾ ਥੋੜਾ ਜਿਹਾ, ਜੋ ਕਿ ਇਹਨਾਂ ਨੇ ਮਾੜਾ ਮੋਟਾ ਜਿਹਾ ਕੀਤਾ ਜਿਵੇਂ ਇਹਨਾਂ ਕੋਲ ਹੋ ਸਕਿਆ ਹੁਣ ਮੌਕੇ ਤੇ। ਤੇ ਬਾਕੀ ਤੁਹਾਨੂੰ ਉੱਪਰੋਂ ਦਿਖਾਉਂਦੇ ਹਾਂ ਦੁਕਾਨ। ਆਹ ਦੇਖੋ ਦੋਸਤੋ, ਇਹਨਾਂ ਨੇ ਪੌੜੀਆਂ ਦੇ ਵਿੱਚ ਵੀ ਨਾ ਇਹ ਵਧੀਆ ਮਾਰਬਲ ਲਗਵਾਇਆ ਹੋਇਆ ਵਾ, ਠੀਕ ਹੈ, ਬਲੈਕ ਕਲਰ ਦਾ। ਤੇ ਆਹ ਜਿਹੜੀ ਵਾਈਟ ਕਲਰ ਦੀ ਹੈ, ਇਹ ਵੀ ਟਾਇਲ ਆ, ਇਹ ਮਾਰਬਲ ਆ, ਗ੍ਰੇਨਾਈਟ ਜਿਹਨੂੰ ਕਹਿ ਦਿੰਦੇ ਆਪਾਂ, ਹਨਾ। ਤੇ ਇਹ ਇਹਨਾਂ ਨੇ ਛੋਟਾ ਜਿਹਾ ਨਾ ਉਹ ਆਪਣਾ ਬਣਾਇਆ ਸਟੋਰ, ਇਹਦੇ ਤੇ ਤੁਸੀਂ ਕੋਈ ਵੀ ਸਮਾਨ ਵਗੈਰਾ ਸਟੋਰ ਕਰ ਸਕਦੇ ਹੋ। ਇੱਥੇ ਚਾਹੋ ਤੇ ਤੁਸੀਂ ਇੱਕ ਉਹ ਲੱਕੜ ਦਾ ਕੋਈ ਰੈਕ ਬਣਾ ਲੈਣਾ ਜਾਂ ਜਿਸ ਤਰੀਕੇ ਦਾ ਵੀ ਤੁਹਾਡਾ ਕੰਮ ਹੋਏਗਾ, ਉਸੇ ਤਰੀਕੇ ਦਾ ਇਹਦਾ ਤੁਸੀਂ ਕਰਵਾ ਲੈਣਾ ਆਪਣੇ ਤਰੀਕੇ ਨਾਲ। ਆਹ ਦੇਖੋ, ਇਹਨਾਂ ਨੇ ਨਾ ਡਾਊਨ ਸੀਲਿੰਗ ਬਹੁਤ ਸੋਹਣੀ ਕਰਵਾਈ ਹੋਈ ਆ। ਮਤਲਬ ਕਿ ਇਹਨਾਂ ਨੇ ਦੁਕਾਨ ਨਾ ਬਹੁਤ ਹੀ ਰੀਝ ਨਾਲ ਤਿਆਰ ਕਰਵਾਈ ਸੀਗੀ। ਤੇ ਉੱਪਰ ਵਾਲਾ ਜਿਹੜਾ ਪੋਰਸ਼ਨ ਹੈਗਾ ਨਾ, ਉਹ ਵੀ ਇਹਨਾਂ ਦਾ ਬੜਾ ਵਧੀਆ ਹੈਗਾ। ਡਬਲ ਸਟੋਰੀ ਦੁਕਾਨ ਹੈਗੀ ਆ। ਐਡਰੈਸ ਆਪਾਂ ਤੁਹਾਨੂੰ ਉੱਪਰ ਚੱਲ ਕੇ ਹੀ ਦੱਸਦੇ ਹਾਂ, ਆ ਜਾਓ। ਉੱਪਰੋਂ ਦੋਸਤੋ, ਇਹਨਾਂ ਨੇ ਉੱਪਰੋਂ ਦੁਕਾਨ ਵਰਤੀ ਨਹੀਂ ਹੈਗੀ ਤੇ ਕਬੂਤਰ ਉੱਡਦੇ ਫਿਰਦੇ ਆ, ਕਿਉਂਕਿ ਦੁਕਾਨ ਕਾਫੀ ਟਾਈਮ ਤੋਂ ਬੰਦ ਹੈਗੀ ਆ। ਇਹ ਉੱਪਰੋਂ ਸਾਰਾ ਦੇਖ ਸਕਦੇ ਹੋ ਕਿ ਉੱਪਰ ਵੀ ਇਹਨਾਂ ਨੇ ਪੌੜੀਆਂ ਬਣਾਈਆਂ, ਉੱਪਰੋਂ ਛੱਤ ਤੇ ਜਾਣ ਦਾ ਰਸਤਾ ਬਣਾਇਆ। ਇਹ ਪੌੜੀਆਂ ਬਣੀਆਂ, ਇਹ ਪੌੜੀਆਂ ਦੇ ਵਿੱਚ ਕੰਮ ਕੁੰਮ ਹੋਣ ਵਾਲਾ ਹੈਗਾ ਵਾ। ਉਹ ਤੁਸੀਂ ਜੋ ਚਾਹੋ, ਜਿਸ ਤਰ੍ਹਾਂ ਚਾਹੋ, ਆਪਣੇ ਬਿਹਾਫ ਨਾਲ ਆਪਣੇ ਤਰੀਕੇ ਨਾਲ ਕਰਵਾ ਸਕਦੇ ਹੋ। ਇਹ ਉੱਪਰ ਵੀ ਦੇਖੋ, ਇਹਨਾਂ ਨੇ ਨਾ ਮਤਲਬ ਕਿ ਨਾਰਮਲ ਪੁਰਾਣੀ ਜਿਹੀ ਕੀਤੀ ਹੋਈ ਆ, ਆਪਣਾ ਪੀਓਪੀ ਕੀਤੀ ਹੋਈ ਆ ਪੁਰਾਣੇ ਟਾਈਪ ਦੀ। ਇਹ ਦੋਸਤੋ, ਇਹਨਾਂ ਨੇ ਉੱਪਰ ਬਣਾਇਆ ਰੂਮ। ਰੂਮ ਵੀ ਬਹੁਤ ਵਧੀਆ ਬਣਾਇਆ ਹੋਇਆ ਵਾ। ਬਾਰੀਆਂ ਨੂੰ ਇਹਨਾਂ ਨੇ ਦੇਸੀ ਜੁਗਾੜ ਲਾ ਕੇ ਕੀਤਾ ਬੰਦ। ਆਪਾਂ ਫਿਲਹਾਲ ਥੋੜ੍ਹੀ ਦੇਰ ਵਾਸਤੇ ਖੋਲ੍ਹਦੇ ਹਾਂ, ਕਿਉਂਕਿ ਆਪਣੀ ਨਾ ਆਵਾਜ਼ ਗੂੰਜਦੀ ਪਈ ਹੋਏਗੀ, ਤਾਂ ਕਿ ਕਬੂਤਰ ਕਬਾਤਰ ਅੰਦਰ ਆ ਨਾ ਸਕਣ। ਹਾਂਜੀ ਦੋਸਤੋ, ਇਹ ਦੇਖੋ, ਇਹਨਾਂ ਨੇ ਨਾ ਪ੍ਰੋਪਰ ਮਤਲਬ ਕਿ ਕੰਮ ਤਕਰੀਬਨ ਸਾਰਾ ਹੀ ਹੋਇਆ ਪਿਆ ਵਾ ਦੁਕਾਨ ਦਾ। ਕੋਈ ਵੀ ਸ਼ਾਇਦ ਇਹ ਕੰਮ ਹੋਣ ਵਾਲਾ ਹੋਵੇ, ਅਦਰਵਾਈਜ਼ ਦੁਕਾਨ ਬਹੁਤ ਹੀ ਸ਼ਾਨਦਾਰ ਬਣਾਈ ਹੋਈ ਇਹਨਾਂ ਨੇ, ਜਿਹਦੇ ਵਿੱਚ ਤੁਹਾਨੂੰ ਥੱਲੇ ਕੋਈ ਵੀ ਪੈਸਾ ਲਗਾਉਣ ਦੀ ਲੋੜ ਨਹੀਂ ਹੋਈ। ਇਨ ਕੇਸ ਜੇਕਰ ਤੁਸੀਂ ਉੱਪਰ ਆਪਣਾ ਵਰਕ ਸਟਾਰਟ ਕਰਨਾ ਹੋਵੇ ਜਾਂ ਕੋਈ ਸਟੋਰੇਜ ਕਰਨੀ ਹੋਵੇ ਜਾਂ ਉੱਪਰ ਵੀ ਕੋਈ ਕੰਮ ਸਟਾਰਟ ਕਰਨਾ ਹੋਵੇ, ਇਹਨੂੰ ਆਪਣੇ ਤਰੀਕੇ ਨਾਲ ਤੁਸੀਂ ਰੈਨੋਵੇਟ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇਗਾ। ਐਡਰੈਸ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਐਡਰੈਸ ਹੈਗਾ ਵਾ ਜੀ ਸੁਲਤਾਨਵਿੰਡ ਰੋਡ, ਤੂਤ ਸਾਹਿਬ ਵਾਲਾ ਬਾਜ਼ਾਰ, ਗੇਟ ਅੰਦਰ ਵੜ ਕੇ ਇਹ ਦੁਕਾਨ ਹੈਗੀ ਆ। ਜੇਕਰ ਤੁਸੀਂ ਇਹ ਦੁਕਾਨ ਬਾਰੇ ਕੋਈ ਵੀ ਕਿਸੇ ਤਰੀਕੇ ਦੀ ਵੀ ਜਾਣਕਾਰੀ ਲੈਣਾ ਚਾਹੋਗੇ ਤਾਂ ਸਾਡੇ ਨਾਲ ਡਿਸਕ੍ਰਿਪਸ਼ਨ ਤੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲਿਓ ਤੇ ਵੱਧ ਤੋਂ ਵੱਧ ਇਹ ਵੀਡੀਓ ਉਹਨਾਂ ਭੈਣ ਭਰਾਵਾਂ, ਸੱਜਣਾ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਕੋਈ ਨਵੀਂ ਦੁਕਾਨ ਲੱਭਦੇ ਪਏ ਆ ਜਾਂ ਕੋਈ ਆਪਣੇ ਬਿਜ਼ਨਸ ਵਾਸਤੇ ਕੋਈ ਦੁਕਾਨ ਦੇਖਣਾ ਚਾਹੁੰਦੇ ਆ ਮੇਨ ਰੋਡ ਦੇ ਵਿੱਚ। ਇਹ ਰੋਡ ਕਾਫੀ ਵਗਦਾ ਹੋਇਆ ਵਾ। ਇਹ ਇਤਿਹਾਸਿਕ ਗੁਰਦੁਆਰਾ ਹੈਗਾ ਵਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਛੇਵੀਂ ਪਾਤਸ਼ਾਹੀ ਦਾ। ਲਾਗੇ ਇਤਿਹਾਸਿਕ ਗੁਰਦੁਆਰਾ ਹੈਗਾ ਵਾ, ਗੁਰਦੁਆਰਾ ਹੈਗਾ ਤੂਤ ਸਾਹਿਬ, ਗੁਰਦੁਆਰੇ ਦਾ ਨਾਮ ਹੈਗਾ ਵਾ ਤੂਤ ਸਾਹਿਬ। ਤੇ ਬਾਕੀ ਦੋਸਤੋ, ਦੁਕਾਨ ਦੀ ਜਿਹੜੀ ਇਹਨਾਂ ਨੇ ਕੀਮਤ ਕਹੀ ਹੋਈ ਆ, ਦੁਕਾਨ ਦੀ ਕੀਮਤ ਹੈਗੀ ਜੇ ਕੋਈ 36 ਕੁ ਲੱਖ ਰੁਪਈਆ ਇਹਨਾਂ ਦੀ ਡਿਮਾਂਡ ਹੈਗੀ ਆ। ਬਾਕੀ ਮੌਕੇ ਤੇ ਆਪਾਂ ਮਾਣ ਤਾਣ ਤੁਹਾਡਾ ਬੜੇ ਵਧੀਆ ਤਰੀਕੇ ਨਾਲ ਕਰਵਾ ਦਾਂਗੇ। ਹੁਣ ਦੋਸਤੋ, ਐਡਰੈਸ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦੱਸ ਦਿੰਨੇ ਆ। ਸੁਲਤਾਨਵਿੰਡ ਰੋਡ, ਤੂਤ ਸਾਹਿਬ ਵਾਲਾ ਬਾਜ਼ਾਰ, ਪ੍ਰਤਾਪ ਨਗਰ ਦਾ ਬਾਜ਼ਾਰ ਹੈਗਾ ਜੇ, ਚੁੰਗੀ ਵਾਲਾ ਬਾਜ਼ਾਰ ਵੀ ਉਹਨੂੰ ਕਹਿੰਦੇ ਜੀ। ਚੁੰਗੀ ਵਾਲੇ ਬਾਜ਼ਾਰ ਦੇ ਬਿਲਕੁਲ ਸਾਹਮਣੇ ਅੰਦਰ ਵੜ ਕੇ ਗੇਟ ਦੇ ਅੰਦਰ ਦੁਕਾਨ ਹੈਗੀ ਜੇ। ਕਿਸੇ ਨੂੰ ਪੁੱਛ ਲਓ। ਇਨ ਕੇਸ ਤੁਹਾਨੂੰ ਐਡਰੈਸ ਲੱਭਣ 'ਚ ਪ੍ਰੋਬਲਮ ਹੋਵੇ, ਸਾਨੂੰ ਫੋਨ ਕਰ ਲਿਓ। ਜੇਕਰ ਤੁਸੀਂ ਡਾਇਰੈਕਟ ਵੀ ਆਉਣਾ ਹੋਵੇ, ਇੱਥੇ ਲੋਕੇਸ਼ਨ ਤੇ ਆਣ ਕੇ ਵੀ ਫੋਨ ਕਰਨਾ ਹੋਵੇ ਨਾ, ਤੁਸੀਂ ਸੁਲਤਾਨਵਿੰਡ ਰੋਡ ਤੇ ਆਣ ਕੇ ਗੁਰਦੁਆਰਾ ਤੂਤ ਸਾਹਿਬ ਵਾਲਾ ਜਿਹੜਾ ਮੇਨ ਗੇਟ ਬਣਿਆ ਹੋਇਆ ਬਾਹਰ ਰੋਡ ਤੇ, ਉੱਥੇ ਆਣ ਕੇ ਫੋਨ ਕਰ ਦਿਓ, ਆਪਾਂ ਤੁਹਾਨੂੰ ਆਪ ਰਿਸੀਵ ਕਰ ਲਾਂਗੇ ਤੇ ਅੱਗੋਂ ਆਪਾਂ ਤੁਹਾਨੂੰ ਦੁਕਾਨ ਦਿਖਾ ਦਾਂਗੇ।
ਦੋਸਤੋ, ਹਰ ਵਾਰੀ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਵਾਸਤੇ ਇਸ ਲਈ ਕਹਿੰਦਾ ਹੁੰਦਾ ਵਾਂ ਤਾਂ ਕਿ ਜਿੰਨੇ ਵੀ ਕੋਈ ਆਪਣੇ ਬਜਟ ਦੇ ਵਿੱਚ ਜਾਂ ਕਿਸੇ ਆਪਣੇ ਕਾਰੋਬਾਰ ਵਾਸਤੇ ਜਾਂ ਆਪਣੀ ਰਿਹਾਇਸ਼ ਵਾਸਤੇ ਕੋਈ ਘਰ ਵੀਡੀਓ ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਕੋਈ ਦੁਕਾਨ ਦੀ ਲਗਾ ਲਓ, ਘਰ ਦੀ ਲਗਾ ਲਓ, ਜੇਕਰ ਕਿਸੇ ਨੇ ਬਾਏ ਕਰਨਾ ਹੋਵੇ, ਕੋਈ ਖਰੀਦਣ ਦਾ ਚਾਹਵਾਨ ਹੋਵੇ, ਤਾਂ ਕਿ ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਅਸੀਂ ਤਾਂ ਤੁਹਾਨੂੰ ਅਪੀਲ ਕਰਦੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੂਜੀ ਗੱਲ ਦੋਸਤੋ ਇਹ ਵਾ ਕਿ ਜੇਕਰ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਵਧੀਆ ਲੱਗਦੀ ਜਾਂ ਆਪਾਂ ਵੀਡੀਓ ਕਿਸੇ ਤਰੀਕੇ ਸਹੀ ਨਹੀਂ ਬਣਾ ਰਹੇ ਤੁਹਾਡੇ ਅਕੋਰਡਿੰਗ, ਸਾਨੂੰ ਜ਼ਰੂਰ ਦੱਸਿਓ ਤਾਂ ਕਿ ਆਪਾਂ ਉਹ ਆਪਣੀਆਂ ਹੋਈਆਂ ਗਲਤੀਆਂ ਨੂੰ ਦੁਬਾਰਾ ਸੁਧਾਰ ਸਕੀਏ ਵੀਡੀਓ ਵਿੱਚ। ਤੇ ਮਿਲਦੇ ਹਾਂ ਦੋਸਤੋ ਬਹੁਤ ਹੀ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।